ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਮੱਝਾਂ ਤੇ ਪਲੱਸ ਗਾਵਾਂ ਤੇ ਇੱਕ ਦਿਖਾਉਣਾ ਤੁਹਾਨੂੰ ਜਰਸੀ ਦਾ ਨਗੀਨਾ। ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ। ਜਿਹੜਾ ਧੂਰੀ ਨੂੰ ਰੋਡ ਜਾਂਦਾ, ਸੇਖਾ ਧੂਰੀ ਨੂੰ ਬਰਨਾਲਿਓਂ, ਉਸ ਰੋਡ ਤੇ ਅੱਧਾ ਕਿਲੋਮੀਟਰ ਅੱਗੇ ਕੈਂਚੀਆਂ ਤੋਂ ਆਪਣਾ ਫਾਰਮ ਆ।
ਹਾਂਜੀ, ਠੀਕ ਹੈ।
ਫਾਰਮ ਦਾ ਨਾਮ ਵੀ ਜੱਗੀ ਡੇਅਰੀ ਫਾਰਮ, ਬੋਰਡ ਲੱਗਿਆ ਰੋਡ ਤੇ ਵੀ, ਆਪਣੇ ਫਾਰਮ ਤੇ ਵੀ।
9815596107।
107 ਬਾਈ ਜੀ ਨੰਬਰ ਹੈਗਾ।
ਅੱਜ ਕਿੰਨੀਆਂ ਬੈੜਾਂ
ਹਾਂ, ਬਹਿੜਾਂ ਆਪਣੇ ਕੋਲ ਹੈਗੀਆਂ ਬਾਈ ਜੀ, ਹੁਣ ਤਾਂ ਵੈਸੇ ਆਪਣੇ ਕੋਲ 13 14 ਬਹਿੜਾਂ ਖੜੀਆਂ।
ਜੀ?
ਆਪਾਂ ਤਿਆਰ ਤਿਆਰ ਬਹਿੜਾਂ 8 ਕੁ ਬਹਿੜਾਂ ਦਿਖਾਵਾਂਗੇ ਕੈਮਰੇ ਤੇ।
ਪਹਿਲਾ ਨੰਬਰ ਮੱਝ ਦੇਖਦੇ ਪਏ ਆ।
ਹਾਂ, ਮੱਝ ਤਾਜੀ ਸੂਈ ਆ ਬਾਈ ਜੀ, 23 ਤਰੀਕ ਦੀ ਸੂਈ ਹੋਈ ਆ ਇਹ।
ਬੱਚਾ ਕੀ ਆ?
ਕੱਟੀ ਵੀਰੇ। ਤੋਰ ਪੁੱਤ।
ਠੀਕ ਹੈ
ਇੱਕ ਹੋਰ ਗੱਲ ਆ ਬਾਈ, ਜਿੰਨੇ ਵੀ ਆਪਣੇ ਕੋਲ ਜਾਨਵਰ ਆ, ਕਿਸੇ ਜਾਨਵਰ ਨੂੰ ਵੀ ਏਖੜ ਨਹੀਂ ਹੈਗਾ।
ਜੀ।
ਇਹ ਨਹੀਂ ਵੀ ਆਪਾਂ ਡੰਗ ਛੱਡ ਕੇ ਵੀਡੀਓ ਬਣਾਵਾਂਗੇ, ਤੁਸੀਂ ਪਹਿਲਾਂ ਵੀ ਦੇਖਿਆ, ਆਪਾਂ ਕਦੇ ਵੀ ਡੰਗ ਛੱਡ ਕੇ ਵੀਡੀਓ ਨਹੀਂ ਬਣਾਉਂਦੇ ਵੀਰੇ।
ਜੀ ਠੀਕ ਹੈ। ਮੈਂ ਚਾਰੂ ਆ, ਤੁਰਦੀ ਫਿਰਦੀ ਗਾਲਾਂ ਕਰਦੀ ਆ ਜਮਾਂ ਹਨਾ, ਟਿੱਪ ਟਿੱਪ ਬੋਲੇ ਤੋਂ ਸਰ।
ਪੂਰੀ ਟੌਪ ਕਲਾਸ ਮੈਂ ਬਾਈ ਲੇਵਾ ਦਿਖਾ ਦੇ, ਐ ਮੰਨ ਲਾ ਵੀ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਮਾਂ ਦੀ।
ਇਹਦੇ ਬਾਈ ਦੁੱਧ ਹੁਣ ਕਿੰਨਾ ਚੋਣ ਵਾਲਾ
ਬਾਈ ਜਿਹੜੀ ਚੋਣ ਵਾਲੀ ਬੌਲੀ ਆ, 23 ਤਰੀਕ ਨੂੰ ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਸਾਫ ਆ, ਫੁੱਲ ਗਾਰੰਟੀ ਦੇਵਾਂਗੇ।
ਜੀ? ਜੀ।
ਆਪਾਂ ਤੋਂ 16 ਕਹਾ ਲਓ, 18 ਕਹਾ ਲਓ, ਪਰ ਇਸ ਟਾਈਮ 10 ਕਿਲੋ ਬੌਲੀ ਤਿਆਰ ਆ, ਕਿਲੋ ਵਾਲੀ ਨਿਬੜਨ ਵਾਲਾ।
ਜਮਾ ਨਿਬੜਨ ਵਾਲਾ।
ਸਾਡੇ ਵਪਾਰੀਆਂ ਵਾਲਾ ਹੈਗਾ 13 14 ਕਿਲੋ।
ਠੀਕ ਹੈ। ਤੇ ਕਿੰਨਾ ਦੁੱਧ ਪਾ ਦੂ ਹਾਈਐਸਟ?
ਬਾਈ ਜਿਹੜੇ ਮਾਲਕ ਤੋਂ ਲਈ ਆ, ਉਹ ਕਹਿ ਕੇ ਗਿਆ ਵੀ ਬਾਈ ਮੈਨੇ ਦੁੱਧ ਚੋਇਆ 14 ਕਿਲੋ ਪਹਿਲਣ ਥੱਲੋਂ।
14 ਮੰਨ ਕੇ ਹੀ ਲੈ ਲੈ।
ਹਾਂ, 14 ਮੰਨ ਕੇ ਲੈ ਲੈ ਮੇਰਾ ਭੈਣ ਭਰਾ ਵੀਰ ਜਿਹੜਾ ਲਊਗਾ। ਬਾਕੀ ਕੋਈ ਸ਼ੈਡ ਕੋਈ ਛੱਪਾ ਐ ਮੰਨ ਲਾ ਵੀ ਆਥਣ ਨੂੰ ਐ ਲੇਵਾ ਪਾਟਣ ਤੇ ਲਾ ਦੂਗੀ। 7 ਵਜੇ ਚਵਾਈ ਹੋਈ ਹੋਈ ਐ ਇਹਦੀ ਬਾਈ।
ਰੇਟ ਇਹਦਾ?
ਇੱਕ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭੈਣਾਂ ਨੂੰ ਭਰਾਵਾਂ ਨੂੰ, ਜਿਹੜੇ ਆਪਾਂ ਰੇਟ ਕਰਾਂਗੇ ਵੀਰੇ ਹਨਾ ਵੀਡੀਓ 'ਚ, ਉਹ ਜਾਂ ਤਾਂ 2000 ਰੁਪਏ ਛੋੜ ਹੋ ਜੂਗੀ ਜਾਂ 50 ਕਿਲੋਮੀਟਰ ਦੀ ਪਹੁੰਚ ਹੋ ਜੂਗੀ, ਇੱਕ ਚੀਜ਼ ਹੀ ਹੋਊਗੀ।
ਕੀ ਰੇਟ ਰੱਖਿਆ?
ਹਾਂ, ਫਿਕਸ ਪ੍ਰਾਈਸ ਹੀ ਹੋਣਗੇ। 1,25,000 ਦੀ ਝੋਟੀ ਦੇ ਦੇਣੀ ਵੀਰੇ।
1,25,000 ਦੀ।
ਹਾਂ,
ਠੀਕ ਹੈ। 1,25 ਦੀ ਝੋਟੀ ਆਪਾਂ ਦੇ ਦਾਂਗੇ ਜਮਾ
ਦੇ ਦੇਂਗੇ ਬਾਈ ਜੀ। ਆਮ ਇਹੋ ਜਿਹੀਆਂ ਝੋਟੀਆਂ ਦਾ ਵੀਡੀਓ ਕੱਢ ਕੇ ਦੇਖ ਲਓ, 14 15 ਕਿਲੋ ਵਾਲੀਆਂ ਝੋਟੀਆਂ ਡੇਢ ਤੋਂ ਘੱਟ ਕਿਸੇ ਦਾ ਮੁੱਲ ਨਹੀਂ ਪਾਇਆ ਹੋਇਆ।
ਜੀ।
ਕੱਟੀ ਵੀ ਮਗਰ ਪੂਰੀ ਟੌਪ ਕਲਾਸ ਆ, ਜੇਰ ਜੱਪੇ ਦੀ ਓਕੇ ਆ। ਆ ਤੋਰ ਪੁੱਤ।
ਅੱਗੇ 2 ਨੰਬਰ
ਹਾਂ, 2 ਨੰਬਰ ਬਾਈ ਜੀ, ਤੀਜਾ ਸੂਆ ਸੂੰਦੀ ਆ, ਪਿਓਰ ਜਮਾ,
ਜੀ।
ਪਰ ਲੇਵਾ ਇੰਨਾ ਸਾਫ ਆ ਨਾ ਮੱਝ ਦਾ।
ਜੀ।
ਆ ਜਾ ਪੁੱਤ।
ਤੀਜੇ ਸੂਏ ਸੂਣ ਚ ਕਿੰਨੇ ਦਿਨ ਬਾਕੀ ਆ?
ਦਿਨ ਵੀਰੇ ਲੈ ਜੂਗੀ ਹਫਤਾ ਹਜੇ, ਮੇਰੇ ਹਿਸਾਬ ਨਾਲ ਹਫਤਾ ਵੀ ਕੱਢ ਸਕਦੀ ਆ, 2-4 ਦਿਨ ਘੱਟ ਵੀ ਕੱਢ ਸਕਦੀ ਆ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਜਿਹੜਾ ਮਾਲਕ ਨੇ ਦੱਸਿਆ ਵੀ 12 ਕਿਲੋ ਦੁੱਧ ਚੋਇਆ ਹੋਇਆ ਵੀਰੇ, 10 ਕਿਲੋ ਮੰਨ ਕੇ ਲੈ ਲੈ ਜਿਹੜਾ ਭੈਣ ਭਰਾ ਲਊਗਾ ਇਹਨੂੰ।
ਰੇਟ ਇਹਦਾ?
ਰੇਟ ਵੀਰੇ 85,000 ਦੀ ਮੈਂਹ ਦੇ ਦਿਆਂਗੇ, 2000 ਰੁਪਏ ਛੋੜ ਹੋ ਜੂਗੀ।
ਜੀ। ਠੀਕ ਹੈ, ਸੋ ਜਮਾ ਦਰਮਿਆਨਾ ਦੁੱਧ ਪੀਣ ਵਾਲੀ ਹੈ ਹਨਾ?
ਮੈਂ ਕਿਹਾ ਵੀਰੇ ਪੂਰੀ ਟੌਪ ਕਲਾਸ ਮੈਂਹ ਆ, ਥੋੜੀ ਜਿਹੀ ਸੰਭਾਈ ਘੱਟ ਚਵਾਈ ਆ ਕਰਮਾਂ ਵਾਲੀ।
ਜੀ।
ਪਿੰਡਾ ਦਿਖਾ ਦੇ, ਐ ਦੇਖ ਲੈ ਵੀ ਜਮਾ ਜਿਵੇਂ ਕਾਗਜ਼ ਨਹੀਂ ਹੁੰਦਾ, ਲੈ ਜਮਾ ਬਰੀਕ ਪਿੰਡਾ ਲੈ।
ਬਾਕੀ ਰੇਟ ਜਮਾ ਜੈਨੂਅਨ ਹਨਾ?
ਹਾਂ, ਰੇਟ ਬਾਈ ਜਿਹੜੇ ਪਤਾ ਕੀ ਗੱਲ ਆ, ਆਪਾਂ ਵੇਚਣੀ ਆ, ਲੇਵਾ ਦਿਖਾ ਦੇ।
ਸੋ 85,000 ਦੇ ਵਿੱਚ 10 ਕਿਲੋ ਦੁੱਧ ਖਰਾ ਦਊਗੀ।
ਮੈਂ ਕਿਹਾ ਬਾਈ ਯਾਰ ਦੁੱਧ ਐ ਨਹੀਂ ਪਤਾ ਕਰਮ ਵਾਲੀ ਜੇ ਕਿਸੇ ਜਿਵੇਂ ਹੁਣ ਮੂਹਰੇ ਚਾਰ ਚੂਰ ਪਾਉਂਦੇ ਆ ਭੈਣ ਭਰਾ ਵੀਰ ਹਨਾ, ਕਿਸੇ ਚਾਰ ਵਾਲੇ ਦੇ ਹੱਥ ਲੱਗ ਗਈ, ਆਉਂਦੇ ਸੂਏ ਨੂੰ ਨਾਲੇ ਤਾਂ ਊਂ ਐ ਮੰਨ ਲਾ ਵੀ 1.25 ਲੱਖ ਵਾਲੀ ਤਿਆਰ ਹੋ ਜੂਗੀ ਤੇ ਨਾਲੇ ਦੁੱਧ ਵੀ 13-14 ਕਿਲੋ ਪਾ ਦੂ।
3 ਨੰਬਰ ਗਾਂ।
ਹਾਂ ਬਾਈ, ਤਾਜੀ ਸੂਈ ਆ, ਦਿਖਾ ਦੇ, ਪਰਸੋਂ ਸੂਈ ਆ ਵੀਰੇ ਇਹ, ਨਾੜੂਆ ਦਿਖਾ ਦੇ, ਬੱਚਾ ਗਾ ਮੰਗ ਰਹੇ ਤੇ ਆ ਖੜਾ।
ਜੇਰ ਜੂਰ ਇਹਦੀ? ਆ ਖੜਾ ਜਿਹੜਾ ਨਾੜੂਆ ਨਾਲ ਆ।
ਹਾਂ, ਜਮਾ ਬਾਈ ਜਿੰਨੀ ਗੱਲ ਕਹਾਂਗੇ ਉਨੀ ਪ੍ਰੋਪਰ ਹੋਊਗੀ, ਕੋਈ ਗਲਤ ਨਹੀਂ ਹੋਊਗੀ। ਧੁਰ ਪੁੱਤ।
ਦੁੱਧ ਕਿੰਨਾ ਹੋਣਾ?
ਬਾਈ ਝੂਠ ਮਰਾਉਣ ਨੂੰ ਮਰਾ ਲਾ 16 ਕਿਲੋ, ਮਰਵਾ ਲਾ 18 ਕਿਲੋ, 12 ਕਿਲੋ ਬੌਲੀ, 6 ਕਿਲੋ ਟਾਈਮ ਦੀ ਜਮਾ ਤਿਆਰ ਆ ਇਸ ਟਾਈਮ।
ਜੀ। ਪੈਸੇ ਇਹਦੇ?
ਜਿਹੜੇ ਪੈਸੇ ਆ ਬਾਈ ਜੀ ਇਹਦੇ ਮੁੱਲ 52,000 ਰੁਪਈਆ, 50,000 ਦੀ ਵੱਛੀ ਦੇ ਦਾਂਗੇ।
50,000 ਦੀ 12 ਕਿਲੋ ਦੁੱਧ ਨੈਟ ਚੋਣ ਵਾਲਾ ਹਾਜ਼ਰ ਆ।
ਹਾਜ਼ਰ ਹੈ ਬਾਈ, 15 ਕਿਲੋ ਦੁੱਧ ਪਾ ਦੂਗੀ, ਠੰਡੀ ਸੀਲ ਦੇਗੀ, ਜਿੱਥੇ ਮਰਜ਼ੀ ਖੜਾ ਲਾ, ਕੋਈ ਬਾਤ ਹੈ ਇੱਥੇ ਖੜਾ ਕੇ ਧਾਰਾ ਮਾਰ ਲਾ, ਕੋਈ ਵਾਸਤਾ ਹੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਰੇਟ 50,000 ਦੀ ਦੇਣੀ ਆ।
ਹਾਂ, ਮੈਂ 52 ਮੁੱਲ ਆ ਬਾਈ, ਕੋਈ ਨਹੀਂ। ਇੱਕ ਹੋਰ ਗੱਲ ਆ ਵੀਰੇ, ਜਿਹੜੇ ਕਿਸੇ ਭੈਣ ਭਰਾ ਨੇ ਆਪਾਂ ਨੂੰ ਫੋਨ ਲਾ ਲਿਆ, ਆਪਾਂ ਮੋੜਦੇ ਨਹੀਂ।
ਜੀ।
ਕਈ ਇਹੋ ਜਿਹੇ ਵੀਰ ਹੁੰਦੇ ਆ। ਹੁਣ ਆਪਾਂ ਤੋਂ ਪਰਸੋਂ ਚੌਥੇ ਇੱਕ ਕੁੜੀ ਮੱਝ ਲੈ ਕੇ ਗਈ ਆ ਵਿਚਾਰੀ, ਉਹ ਕਹਿੰਦੀ ਬਾਈ ਵੀ ਤੇਰੀ ਵੀਡੀਓ ਦੇਖਦੀ ਨੂੰ 2 ਸਾਲ ਹੋ ਗਏ, ਵੀ ਕੱਪੜੇ ਸਿਉਣੀ ਆ, ਮੈਂ ਕੱਪੜੇ ਸਿਉਂ ਕੇ ਮਸਾਂ ਪੈਸੇ ਇਕੱਠੇ ਕਰਕੇ ਲੈ ਕੇ ਆਂਦਾ, ਮੈਂ ਮੱਝ 100 ਰੁਪਇਆ ਵੀ ਨਹੀਂ ਕਮਾਇਆ।
ਜੀ। ਸੋ ਜੇ ਅਗਲਾ ਜੇ ਬੰਦਾ ਇੰਨੀ ਆਸ ਉਮੀਦ ਵੀ 2 ਸਾਲ ਆਪਾਂ ਮੱਝ ਲੈਣੀ ਆ ਹਨਾ, ਜਿਵੇਂ ਕਹਿੰਦੇ ਵੀ ਫੋਰਚੂਨਰ ਗੱਡੀ ਲੈਣੀ ਆ, ਅਗਲਾ ਏਜੰਸੀ ਮੂਹਰੇ ਗੇੜੇ ਕੱਢੀਗਾ 10 ਸਾਲ ਵੀ ਅੱਜ ਲੈਵਲ ਬਣਿਆ ਆਪਣਾ।
ਹਾਂ, ਉਹ ਚੀਜ਼ ਹੋ ਜਾਂਦੀ ਹੈ ਬਾਈ ਹਨਾ। ਬਾਕੀ ਉਹ ਆਪਾਂ ਨੂੰ ਅਗਲੇ ਨੇ ਵੀਡੀਓ ਦੇਖੀਆਂ, ਪਿਆਰ ਕਰਿਆ ਹਨਾ, ਚੰਗਾ ਲੱਗਿਆ ਨੇ ਵੀਡੀਓ ਤਾਂ। ਹੁਣ ਹੋਰ ਵੀ ਭੈਣ ਭਰਾ 500 ਲੋਕ ਵੀਡੀਓ ਪਾਉਂਦੇ ਆ ਘੱਟੋ ਘੱਟ ਹਨਾ।
ਬਹੁਤ ਯੂਟਿਊਬਰ ਅੱਗੇ ਆ ਗਈ ਚਿਤਲੀ ਗਾਂ ਇਹ।
ਹਾਂ, ਗਰਲੈਂਡੋ ਬਾਈ ਜੀ, ਵੱਛੀ ਮਗਰ ਆ ਇਹਦੇ,
ਆ ਬੈਠੀ ਆ। ਤੇ
ਪੂਰੀ ਟੌਪ ਕਲਾਸ ਵੱਛੀ, ਇਹਦੇ ਮਾਂ ਵੀ ਪੂਰੀ ਸਿਰਾ। ਕੋਈ ਬਾਜ਼ਾਰ ਨਹੀਂ ਜਦੋਂ ਏਖੜ ਛੱਡੀ ਹੁਣ ਹੋਈ ਇਹ, ਐ ਮੰਨ ਲਾ ਵੀ ਪੱਟਾਂ 'ਚ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਇਹ ਤੋਂ।
ਦੁੱਧ ਦੁੱਧ ਕਿੰਨਾ ਹੋਣਾ?
ਬਾਈ ਹੁਣ ਚੋਣ ਦਾ ਦੁੱਧ ਜਿਹੜਾ ਉਹ 16 ਕਿਲੋ ਦੁੱਧ ਆ, 15 ਕਿਲੋ ਆਪਾਂ ਗਰੰਟੀ ਤੇ ਭੇਜ ਦਾਂਗੇ। ਮੇਰੀ ਭੈਣ ਭਰਾ ਵੀਰ ਕੋਈ ਵੀ ਆਪਾਂ ਤੋਂ ਆਨਲਾਈਨ ਮੰਗਾਉਂਦਾਗਾ, 15 ਕਿਲੋ ਦੀ ਗਰੰਟੀ ਤੇ ਭੇਜ ਦਾਂਗੇ, ਸੀਲ ਠੰਡੀ।
ਜੀ।
ਦੁੱਧ 20 ਕਿਲੋ ਪਾ ਦੋਗੇ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ।
ਰੇਟ ਇਹਦਾ?
ਰੇਟ ਬਾਈ ਇਹਦਾ ਜਿਹੜਾ ਹੈਗਾ ਗਾ, ਮੁੱਲ ਹੈਗਾ ਇਹਦਾ 70,000 ਰੁਪਏ, 2000 ਰੁਪਏ ਛੋੜ ਹੋ ਜੂਗੀ।
68 ਦੀ ਦੇ ਦਾਂਗੇ।
ਹਾਂ, 68 ਦੀ ਦੇ ਦਿਆਂਗੇ।
ਠੀਕ ਹੈ। ਅੱਗੇ ਆ ਗਈ ਗੱਭਣ ਹਨਾ?
ਨਹੀਂ, ਸੂਈ ਆ ਬਾਈ ਵੱਛੀ ਇਹ।
ਠੀਕ ਹੈ
ਇਹ ਨਾ ਪਹਿਲਾਂ ਵੀਰਾਂ ਨੂੰ ਆਪਾਂ ਦਿਖਾ ਦਈਏ, ਇੱਥੇ ਬੱਚੇ ਬੰਨੇ ਹੋਏ ਸੀ ਮੂਹਰੇ।
ਜੀ।
ਆਹ ਬੱਚਾ ਤਾਂ ਇਹਦਾ ਹੈਗਾ, ਉਹ ਇਹਦਾ ਤਾਂ ਹੋ ਖੜਾ ਹੈਗਾ ਬਾਈ। ਕੋਈ ਨਹੀਂ, ਚਲੋ ਬੱਚੇ ਹੈ ਤਾਜ਼ੀਆਂ ਸਾਰੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ
ਇਹ ਨਾ ਵੈੜ ਆ, ਦੇਖ ਇੱਧਰਲੀ ਸਾਈਡ ਬੱਚਾ ਪੀ ਗਿਆ ਵੀਰੇ ਇਹਦੀ।
ਜੀ।
ਇਹ ਵੱਛੀ ਮੂਹਰੇ ਬੈਠੀ ਸੀ ਇਹਦੇ, ਇਹ ਪਲੂਣ ਬੱਚੀ ਆ।
ਠੀਕ ਹੈ, ਬੱਚਾ ਮੂੰਹ ਲਾ ਗਿਆ ਤਾਂ ਪਸਮਾਇਆ ਕਰ ਗਈ ਇੱਕ ਪਾਸੇ ਨੂੰ।
ਹਾਂ ਹਾਂ, ਇਹ ਅਗਲਾ ਕਹਿੰਦਾ ਵੀ ਕਈ ਯਾਰ ਸਾਈਡ ਕਰੀ ਖੜੀ ਆ ਜਾਂ ਕਿਵੇਂ ਆ, ਮਤਲਬ ਉਹ ਚੀਜ਼ ਦੀ ਆਪਣੀ ਗਾਰੰਟੀ ਆ ਪੂਰੀ।
ਠੀਕ ਹੈ। ਦੁੱਧ ਕਿੰਨਾ ਹੁਣ?
ਉਹ ਬਾਈ ਇਹ ਤੜਕੇ ਸੂਈ ਆ ਕੱਲ, ਰਾਤ ਆਪਾਂ 4 ਕਿਲੋ ਖਾਲੀ ਕਰੀ ਸੀ ਕੱਲ ਦੁਪਹਿਰੇ ਦੀ, 4 ਵਜੇ ਜੇਰ ਪੈ ਗਈ ਸੀਗੀ।
ਜੀ। ਜੀ। ਤੇ ਪਹਿਲਾ ਸੂਆ ਹਨਾ?
ਜਮਾ ਬਾਈ ਪਹਿਲਣ ਦੰਦਾਂ 'ਚ ਹੀ ਆ ਹਜੇ।
ਠੀਕ ਹੈ। ਤੇ ਰੇਟ ਇਹਦਾ?
ਰੇਟ ਬਾਈ ਇਹਦਾ 55,000 ਰੁਪਈਆ, ਮਾਨਤਾਨ ਕਰ ਦਿਆਂਗੇ, 2000 ਰੁਪਏ ਛੋੜ ਕਰ ਦਿਆਂਗੇ।
ਜੀ। ਠੀਕ ਹੈ, 55,000 ਮਾਨਤਾਨ ਆਪਾਂ ਛੋਟ ਛੱਪਾ ਕਰ ਦਿਆਂਗੇ ਇਹਦਾ। ਤੇ ਵੀਰੇ ਆਪਾਂ ਗੱਭਣ ਵੈੜ ਦੇਖ ਰਹੇ ਹਾਂ ਜੀ।
ਸਾਹੀਵਾਲ ਆ ਵੀਰੇ ਪਿਓਰ।
ਜੀ।
ਪਹਿਲਾਂ ਵੀਡੀਓ ਦਿਖਾ ਰਹੇ ਪੂਰੀ। ਕੋਈ ਵੀ ਭੈਣ ਭਰਾ ਵੀਰ ਕਿਸੇ ਵੀ ਗੱਲੋਂ ਐ ਕਹਿ ਦੇਵੇ ਵੀ ਇਹ ਆਹ ਚੀਜ਼ ਚੋਂ ਘੱਟ ਆ ਬਾਈ, ਤਾਂ ਆਪਾਂ ਦੇਣਦਾਰਾਂ ਗਲ ਤੇ ਝਾਲਰ ਬੰਨ ਧੁੰਨ ਹਰ ਇੱਕ ਚੀਜ਼ ਦੀ ਟੌਪਰ ਹੈਗੀ ਪੂਰੀ।
ਠੀਕ ਹੈ। ਠੀਕ ਹੈ। ਕੁੱਲੇ ਵਾਲਾ ਥਣ ਜਮਾ ਹਨਾ?
ਆਹ ਗੁੱਲ ਵਾਲਾ ਥਣ, ਠੰਡੀ ਇੰਨੀ ਆ ਕਰਮ ਵਾਲੀ ਵੀ ਚਾਹੇ ਤੂੰ ਇੱਥੇ ਬੰਨ ਲੈ।
ਜੀ। ਠੀਕ ਹੈ। ਵੀ ਕਿਸੇ ਪਾਸੇ ਹੱਥ ਧਰਾ ਤਾਂ ਹੈ ਹੀ ਨਹੀਂ ਜਮਾ ਹਨਾ?
ਪੂਰਾ ਵੀ ਨਹੀਂ ਯਾਰ, ਮਤਲਬ ਜਿਹੜੇ ਵੀਰ ਕੋਲੋਂ ਆਈ ਆ ਦੂਜਾ ਸੂਆ, ਬਾਈ ਨੇ ਦੱਸਿਆ, ਪਤਾ ਨਹੀਂ ਬਾਈ ਝੂਠ ਬੋਲਿਆ ਪਤਾ ਨਹੀਂ ਸੱਚ ਬੋਲਿਆ, ਕਹਿੰਦਾ ਬਾਈ 16 ਕਿਲੋ ਦੁੱਧ ਚੋਇਆ।
ਜੀ। ਜੀ। ਜੀ।
16 ਨਾਲ 13 14 ਦਾ ਅਗਲੇ ਦਾ ਚੋਇਆ ਹੀ ਹੁੰਦਾ ਬਾਈ।
14 ਕਿਲੋ ਦੁੱਧ ਦੇ ਦੂਗੀ। ਪੈਸੇ ਦੱਸ ਦਿਓ ਮੁੱਕਦੀ ਗੱਲ।
14 ਬਸ 65,000 ਦੀ ਵਹਿੜ ਆ ਵੀਰੇ ਇਹ, 2000 ਰੁਪਏ ਛੋੜ, 63,000 ਦੀ ਹੋਊ
63,000 ਦੀ ਬੈੜ ਗੱਭਣ ਆਪਾਂ ਦੇ ਦਾਂਗੇ।
ਦੇ ਦਾਂਗੇ। ਹਜੇ ਵਾਲ ਫੁੱਲ ਬਾਈ ਬਾਹਲੇ ਪਏ ਆ, ਦੇਖੋ ਲੈ, ਐ ਨਹੀਂ ਵੀ ਕਿਸੇ ਪਾਸੇ ਹੱਥ ਧਰਾ।
ਠੀਕ ਹੈ। ਅੱਗੇ ਜਰਸੀ ਦਾ ਕੋਬਰਾ ਹੀ ਦੇਖੀ ਜਾਂਦੇ ਇੱਕ।
ਬਾਈ ਨਗੀਨਾ ਹੀ ਆ ਜਰਸੀ ਦਾ ਤਾਂ, ਟੋਪਰ ਹੀ ਆ ਜਰਸੀ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਜੀ। ਠੀਕ ਹੈ। ਤੇ ਦੂਜਾ ਸੂਆ ਸੂੰਦੀ ਹੈ।
ਹਾਂ, ਦੂਜਾ ਸੂਆ ਸੂੰਦੀ ਆ ਬਾਈ, 18 ਕਿਲੋ ਦੁੱਧ ਮਾਲਕ ਨੇ ਦੱਸਿਆ ਵੀ ਪਹਿਲਣ ਦਾ ਚੋਇਆ।
ਜੀ। ਤੇ ਅੱਜ ਦਿਨ ਕਿਆ ਕੱਢ ਜੂ ਸਹੀ?
ਦਿਨ ਬਾਈ ਤਿਆਰ ਹੀ ਆ ਬਸ ਡਾਲਿਆਂ ਦੀ, ਐ ਮੰਨ ਲਾ ਵੀ 2 ਦਿਨ ਲੈ ਵੀ ਸਕਦੀ ਆ ਤੇ 2 ਦਿਨ ਪਹਿਲਾਂ ਸੂ ਵੀ ਸਕਦੀ ਆ।
ਕਹਿਣ ਦਾ ਭਾਵ ਚਾਹੇ ਵੀਰ ਕੋਈ 25 ਮੰਨ ਲਏ ਵੀ 20 ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ ਬੱਚੀ ਹੈ।
20 ਖੁੱਲਾ ਬਾਈ, ਗਾਰੰਟੀ ਤੇ ਸਟਾਂਪ ਤੇ ਲਿਖ ਕੇ ਦੇ ਦਾਂਗੇ 20 ਕਿਲੋ ਦਾ ਯਾਰ, ਹੋਰ ਦੱਸ।
ਰੇਟ ਇਹਦਾ?
ਰੇਟ ਬਾਈ ਜਿਹੜਾ ਇਹਦਾ 75,000 ਰੁਪਈਆ ਬਸ।
ਸਿਰਫ ਸੋ 75,000 ਦੀ ਜਰਸੀ ਵੈੜ, ਫੁੱਲ ਕੱਦ ਬੈੱਡ ਵਾਲੀ, ਜਿੰਦ ਜਾਨ ਵਾਲੀ ਗੱਭਣ ਹਨਾ, ਸੂਣ ਨੂੰ ਹਾਜ਼ਰ ਆ।
ਪੂਰੀ ਟੌਪ ਕਲਾਸ ਆ ਬਾਈ, ਕਿਸੇ ਪਾਸੇ ਵੀ ਐ ਨਹੀਂ ਹੈਗੀ ਕਰਮਾਂ ਵਾਲੀ ਵੀ ਹੱਥ ਧਰਾ ਹੋਊਗੀ।
ਜੀ। ਠੀਕ ਹੈ।
ਆਮ ਹੀ ਮੈਂ ਵੀਡੀਓ ਦੇਖਦਾ ਰਹਿੰਦਾ, ਵੱਡੇ ਫਾਰਮਰ ਵੀ ਜਿਹੜੇ ਵੀਰ ਨੇ ਇਹੋ ਜਿਹੀਆਂ ਵਹਿੜਾਂ ਦੀ ਆਮ ਹੀ ਇੱਕ 20 ਵੀ ਮੁੱਲ ਪਾਇਆ ਹੁੰਦਾ।
75 ਤਾਂ ਮੈਂ ਵੀ ਹੈਰਾਨ ਹੋ ਗਿਆ ਯਾਰ।
ਹਾਂ, ਆਪਾਂ ਵੇਚਣੀਆਂ ਬਾਈ ਯਾਰ, ਕਰਮ ਵਾਲੀਆਂ ਰੱਖਣੀਆਂ ਥੋੜੀ ਨੇ।
ਠੀਕ ਹੈ। ਤੇ ਵੀਰੇ ਬਾਹਰ ਦੋ ਗੱਭਣਾਂ ਵਹਿੜਾਂ ਖੜੀਆਂ ਵੱਡੀਆਂ
ਹਾਂ ਵੀਰੇ, ਟੌਪਰ ਹੀ ਨੇ ਦੁੱਧ, ਨਗੀਨੇ ਹੀ ਨੇ ਮੰਨ ਲਾ।
ਜੀ,
50 ਕਿਲੋ ਦੁੱਧ ਪਾ ਦੂਗੀ ਜੋੜੀ ਵੀਰੇ, 25-25 ਕਿਲੋ ਦੀ ਗਰੰਟੀ ਆ, ਥਾਪ ਤੇ ਭੇਜ ਦਾਂਗੇ ਆਪਾਂ, ਫੁੱਲ ਬਟਾ ਫੁੱਲ।
25-25 ਕਿਲੋ ਵਾਲੀਆਂ ਜੀ। ਰੇਟ ਇਹਨਾਂ ਦੇ
ਰੇਟ ਬਾਈ ਜਿਹੜਾ ਇਹਨਾਂ ਦਾ, ਜੇ ਕਿਸੇ ਵੀਰ ਨੇ ਜੋੜੀ ਲੈਣੀ ਹੋਈ, 1.5 ਲੱਖ ਰੁਪਇਆ ਮੁੱਲ ਆ ਜੋੜੀ ਦਾ, 5000 ਰੁਪਇਆ ਛੋੜ ਕਰ ਦਾਂਗੇ, 1.45 ਦਾ ਜੋੜਾ ਦੇ ਦਾਂਗੇ।
ਜੀ ਜੀ 1.45 ਦਾ ਜੋੜਾ ਦੇ ਦਾਂਗੇ।
50 ਕਿਲੋ ਦੁੱਧ ਆਪਾਂ ਸਟਾਮ ਤੇ ਲੈ ਕੇ ਦੇ ਦਾਂਗੇ, ਇੰਨੀਆਂ ਟੌਪਰ ਵਹਿੜਾਂ ਨੇ।
ਤੇ ਕੱਲੀ ਕੱਲੀ ਲੈਣੀ ਆ?
75-75 ਹਜ਼ਾਰ ਰੁਪਇਆ ਮੁੱਲ ਆ ਵੀਰੇ, 2-2000 ਰੁਪਇਆ ਛੋੜ।
ਕੱਲੀ ਕੱਲੀ 75 ਦੀ ਹਨਾ
ਹਾਂ, ਪਰ ਇੱਕ ਚੀਜ਼ ਆ ਬਾਈ, ਅਲਾ ਕਹਿ ਹੁੰਦਾ ਵੀਰ, ਜਿਹੜੇ ਪੈਸੇ ਲਾਉਂਦੇ ਆ
ਜੀ।
ਉਹੀ ਜਾ ਕੇ ਦੁੱਧ ਪਾਉਂਦੇ ਆ, ਜਿਹੜੇ 30-35 ਵਾਲੀ ਭਾਲਦੇ ਆ ਬਾਈ, ਉਹ ਨਹੀਂ ਫਿਰ ਦੁੱਧ ਪਾਉਂਦੀਆਂ।
ਸੋ 30-35 ਹਜ਼ਾਰ ਦਾ ਮੋਟਰਸਾਈਕਲ ਚੱਲਦਾ ਨਹੀਂ ਮਿਲਦਾ ਬਾਈ ਜੀ।
ਹਾਂ
ਸੋ ਮੈਂ ਰਿਕਸ਼ਾ ਲੈ ਕੇ ਕਹਿੰਦਾ ਪੱਠੇ ਢੋਣ ਵਾਲਾ 13,000 ਦਾ ਉਹ ਆਇਆ ਸੀ ਪਿਛਲੇ ਸਾਲ, 2024 ਦੀ ਗੱਲ ਆ।
ਦੱਸੋ,
ਤੇ
ਇਹੋ ਜਿਹੀਆਂ ਵਹਿੜਾਂ ਬਾਈ, ਇਹ ਦੇਖ ਲੈ ਕਿੱਡੇ ਕਿੱਡੇ ਕੱਦ ਵੱਢ ਨੇ ਵਹਿੜਾਂ ਦੇ, ਫੁੱਲ ਜਿੰਦ ਜਾਨ ਨੇ, ਟੌਪਰ ਵੱਛੀਆਂ ਨੇ
ਫੁੱਲ ਜਿੰਦ ਜਾਨ ਵਾਲੀਆਂ ਹਨਾ। ਸੋ 75,000 ਦੇ ਵਿੱਚ ਯਾਰ ਕਿਆ ਬਾਤ ਹੈ। ਕੋਈ ਵੀਰ ਕਹਿੰਦਾ 60 ਲਾ ਲਾਂ, 65 ਲਾ ਲਾਂ, ਤੋਕੜ ਲੈਣੀ ਆ, ਜਮਾ ਤਾਜੀ ਤਾਜੀ ਹੁੰਦੀ ਹੈ। 100 ਚਾਚਾ ਤੇ ਇੱਕ ਪਿਓ, ਉਹ ਗੱਲ ਆ। 100 ਤੁਸੀਂ ਤੋਕੜ ਮੈਂ ਰੱਖ ਲਓ ਤੇ ਇੱਕ ਰੱਖ ਲਓ ਤਾਜੀ, ਉਹ ਬਰੋਬਰ ਆ ਦੁੱਧ ਉਹਨੇ ਦੇਣਾ। 100 ਤੋਕੜ ਜੋ ਕੋਈ ਲੱਤ ਮਾਰੂ ਕੁਛ ਕਰੂ 20 ਕੁਛ ਕਰੂ
ਬਾਈ। ਸੋਹਣਾ ਯਾਰ, ਕਿਸੇ ਵੀ ਵੀਰ ਕੋਲੇ ਜਾ ਕੇ ਥਣ ਘੱਟ ਵੱਧ ਨਿਕਲ ਜੇ, ਕੋਈ ਭਾਰ ਦਿਖਾਉਂਦੀ ਹੋਵੇ, ਆਪਣੀ ਸਾਰੇ ਮਾਲ ਚੋਂ ਪੂਰੀ ਫੁੱਲ ਗਰੰਟੀ ਆ।
ਜੀ ਜੀ। ਤੇ ਵਹਿੜਾਂ ਦਿਖਾਦੇ ਆ ਕਾਫੀ ਆਪਾਂ
ਇਹ ਕੋਈ ਇਹ ਜ਼ਰੂਰੀ ਨਹੀਂ ਹੁੰਦਾ ਬਾਈ, ਇਹ ਵੀਡੀਓ ਇੱਕ ਸਿਰਫ ਹੁੰਦਾ ਵੀ ਪਤਾ ਲੱਗ ਜਾਂਦਾ ਹਨਾ ਵੀ ਫਲਾਣੇ ਥਾਂ ਬਈ ਇੰਨਾ ਮਾਲ ਖੜਾ, ਇਹੋ ਜਿਹਾ ਡੰਗਰ ਖੜਾ, ਆਪਣੀ ਪਸੰਦ ਦਾ ਖੜਾ।
ਜੀ। ਸੋ 9815569107 ਨੰਬਰ ਆ, ਜਦੋਂ ਮਰਜ਼ੀ ਵੀਰਾਂ ਜੀ ਗਾਵਾਂ ਮੱਝਾਂ ਹਾਜ਼ਰ ਹੁੰਦੀਆਂ।
ਬਾਕੀ ਫਾਈਨਲ ਬਾਈ ਆਪਣੇ ਕੋਲ ਮੱਝਾਂ ਵੀ, ਗਾਈਆਂ ਵੀ, ਤੋਕੜਾਂ ਗੱਭਣਾਂ ਵੀ, ਹਰ ਇੱਕ ਚੀਜ਼, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ।